ਪਰਿਵਰਤਨ ਸੁਸਾਇਟੀ ਮਾਲਵਾ ਕੈਂਟ ਵੱਲੋਂ ਇਸ ਖੂਨਦਾਨ ਕੈਂਪ ਦੀ ਲੜੀ ਕੰਟੀਨਿਊ ਚੱਲ ਰਹੀ ਹੈ, ਜੋ ਕਿ ਬਹੁਤ ਹੀ ਸਹਿਯੋਗਪੂਰਨ ਸਿੱਧ ਹੋ ਰਹੀ ਹੈ। ਹਰ ਕਿਤੇ ਕਿਤੇ ਵੀ ਬਲੱਡ ਦੀ ਲੋੜ ਪੈਂਦੀ ਹੈ ਤਾਂ ਖੁਦ ਸਾਨੂੰ ਵੀ ਕਿਤੇ ਲੋੜ ਪੈਂਦੀ ਹੈ, ਅਸੀਂ ਵੀ ਇਸ ਵੀਰ ਦਾ ਸਹਿਯੋਗ ਲੈ ਕੇ ਅੱਗੇ ਇਸ ਚੀਜ਼ ਨੂੰ ਕੰਟੀਨਿਊ ਰੱਖਦੇ ਹਾਂ। ਬਹੁਤ ਹੀ ਸੋਹਣਾ ਉਪਰਾਲਾ ਜੀ, ਲਗਾਤਾਰ ਹੁੰਦਾ ਰਹਿਣਾ ਚਾਹੀਦਾ ਤਾਂ ਕਿ ਕਿੰਨੀਆਂ ਜ਼ਿੰਦਗੀਆਂ ਨੇ ਜੋ ਇਸ ਦੇ ਨਾਲ ਬਚਾਈਆਂ ਜਾ ਸਕਦੀਆਂ।
ਜੋ ਜੀ ਦੋਗੇ?
ਨਹੀਂ, ਵੈਸੇ ਅੱਜ ਕੱਲ੍ਹ ਦੀ ਯੁਵਾ ਪੀੜ੍ਹੀ ਬਹੁਤ ਅਵੇਅਰ ਹੋ ਚੁੱਕੀ ਹੈ ਅਤੇ ਖੂਨਦਾਨ ਕਰਨ ਦੇ ਵਿੱਚ ਅੱਗੇ ਆਉਂਦੀ ਹੈ। ਫਿਰ ਵੀ ਕੁਛ ਹੱਦ ਤੱਕ ਜੋ ਘਬਰਾਉਂਦੇ ਨੇ, ਉਹਨਾਂ ਨੂੰ ਇੱਕੋ ਹੀ ਮੈਸੇਜ ਹੈ ਜੀ ਕਿ ਖੂਨਦਾਨ ਕਰਨ ਨਾਲ ਕਦੇ ਵੀ ਕਿਸੇ ਤਰ੍ਹਾਂ ਦੀ ਕੋਈ ਮਤਲਬ ਆਪਣੇ ਸਰੀਰ ਨੂੰ ਬਿਮਾਰੀ ਹੈ, ਕੋਈ ਖੂਨ ਗਾੜ੍ਹਾ ਜਾਂ ਕੋਈ ਹੋਰ ਹੈ, ਉਸ ਦੀ ਸਮੱਸਿਆ ਦੂਰ ਹੀ ਹੁੰਦੀ ਹੈ, ਕੋਈ ਬਿਮਾਰੀ ਆਪਾਂ ਨੂੰ ਕ੍ਰੀਏਟ ਨਹੀਂ ਹੁੰਦੀ।
ਵਿਪੁਲ ਚੋਪੜਾ ਜੀ।
ਸਰ, ਕੀ ਕਹੋਗੇ ਜੀ, ਕੀ ਕਹੋਗੇ ਉਹਦੇ ਲਈ?
ਵਧੀਆ ਗੱਲ ਹੈ ਜੀ, ਖੂਨ ਤਾਂ ਦੇਣਾ ਚਾਹੀਦਾ। ਇਹਦਾ ਫਾਇਦਾ ਇਹੀ ਹੈ ਜੀ, ਜਿਹੜਾ ਖੂਨ ਆਪਣਾ ਰੋਜ਼ ਬਣੀ ਜਾਂਦਾ, ਉਹ ਗਾੜਾ ਹੋ ਜਾਂਦਾ। ਗਾੜਾ ਜਿਉਂ ਜਿਉਂ ਹੋਈ ਜਾਊਗਾ, ਉਨਾ ਚਿਰ ਬਲੋਕੇਜ ਹੋਣੀ ਹੈ। ਖੂਨ ਦਾਨ ਦੇਈ ਜਾਓਗੇ ਤਾਂ ਗਾੜਾ ਖੂਨ ਨਿਕਲ ਜਾਂਦਾ ਜੀ, ਨਵਾਂ ਬਣੀ ਜਾਂਦਾ ਜੀ, ਉਹਦਾ ਬਲੋਕੇਜ ਨਹੀਂ ਆਉਂਦੀ। ਸਭ ਤੋਂ ਵਧੀਆ ਚੀਜ਼ ਹੈ ਜੀ, ਖੂਨ ਦਾਨ ਦੇਣਾ ਬਹੁਤ ਜ਼ਰੂਰੀ ਹੈ। ਵੀ ਠੀਕ ਰਹਿੰਦਾ ਹੈ ਔਰ ਦੂਜਿਆਂ ਨੂੰ ਵੀ ਬੈਨੀਫਿਟ ਹੈ ਇਸ ਚੀਜ਼ ਦਾ। ਕਿਸੇ ਨੂੰ ਲੋੜ ਹੈ ਕੱਲ੍ਹ ਨੂੰ, ਉਹਨੂੰ ਦਿੱਤਾ ਵੀ ਜਾ ਸਕਦਾ।
ਹੂੰ।
ਮੇਰਾ ਪਤਾ ਨਹੀਂ, ਸ਼ੁਰੂ ਤੋਂ ਕਿੰਨੇ ਸਾਲ ਹੋ ਗਏ ਇਹਨਾਂ ਨਾਲ ਚੱਲਦੇ ਨੂੰ, ਪਰਿਵਰਤਨ ਨਾਲ ਹੀ ਚੱਲਦਾ ਸ਼ੁਰੂ ਤੋਂ ਹੀ।
ਜੋ ਚੀਜ਼ ਹੈ।
ਘਬਰਾਉਣ ਵਾਲੀ ਕੋਈ ਗੱਲ ਨਹੀਂ ਹੈ ਜੀ, ਬਹੁਤ ਵਧੀਆ ਹੈ। ਸਰੀਰ ਵਾਸਤੇ, ਆਪਣੇ ਵਾਸਤੇ ਵੀ, ਸਭ ਦੂਜੇ ਵਾਸਤੇ ਤਾਂ ਹੈਗਾ ਹੀ ਹੈਗਾ ਜਿਹਨੂੰ ਦਾਨ ਦੇਵਾਂਗੇ, ਆਪਣੇ ਵਾਸਤੇ ਵੀ ਬਹੁਤ ਬੈਨੀਫਿਟ ਹੈ ਜੀ।
ਕੀ ਨਾਮ ਹੈ ਜੀ?
ਰੀਜੂ ਸ਼ਰਮਾ ਜੀ।
ਮੈਡਮ, ਸੰਸਥਾ ਪਰਿਵਰਤਨ ਅਨੇਕਾਂ ਕਾਰਿਆ ਕਰਦੀ ਹੈ, ਅੱਜ ਵੀ ਖੂਨਦਾਨ ਕੈਂਪ ਲਗਾਇਆ, ਕੀ ਕਹੋਗੇ ਉਹਦੇ ਲਈ?
ਸਰ, ਸੰਸਥਾ ਪਰਿਵਰਤਨ ਬਹੁਤ ਸਾਰੇ ਕਾਰਜ ਕਰ ਰਹੀ ਹੈ, ਜਿਸ ਤਰ੍ਹਾਂ ਲੋੜਵੰਦ ਬੱਚਿਆਂ ਲਈ ਪੜ੍ਹਾਈ ਦੇ ਉੱਤੇ ਖਰਚਾ ਕਰਦੀ ਹੈ। ਬਾਕੀ ਸਾਨੂੰ ਉਹ ਗਰੀਬ ਲੋਕ ਮਿਲ ਜਾਂਦੇ ਜਿਹੜਾ ਆਪਣਾ ਇਲਾਜ ਨਹੀਂ ਕਰਾ ਸਕਦੇ। ਸਾਡੇ ਮੁੱਖ ਮਤਲਬ ਸਾਡੇ ਇਸ ਹੋਇਆ ਵੀ ਅਸੀਂ ਕਿਸੇ ਨੂੰ ਮਰਨ ਨਾ ਦਈਏ, ਨਾ ਖੂਨ ਕਰਕੇ ਨਾ ਹੀ ਇਲਾਜ ਕਰਕੇ। ਅਸੀਂ ਇੰਨੇ ਲੋਕਾਂ ਦਾ ਇਲਾਜ ਕਰਾ ਚੁੱਕੇ ਹਾਂ, ਜਿਹੜਾ ਕਿ ਆਪਣੇ ਇਲਾਜ ਨਹੀਂ ਕਰਾ ਸਕਦੇ, ਅਸੀਂ ਉਹਨਾਂ ਨੂੰ ਦੂਰ ਦੂਰ ਤੱਕ ਲੈ ਕੇ ਜਾਂਦੇ ਹਾਂ, ਬਹੁਤ ਸਾਰੇ ਆਪਰੇਸ਼ਨ ਕਰਾਉਂਦੇ ਹਾਂ। ਉਹ ਜਿਹੜੇ ਗਰੀਬ ਲੋਕ ਨੇ, ਮਤਲਬ ਕਿ ਅਸੀਂ ਉਹਨਾਂ ਦੀ ਹਮੇਸ਼ਾ ਸਹਾਇਤਾ ਲਈ ਖੜ੍ਹੇ ਰਹਿੰਦੇ, ਸਾਡੀ ਸੰਸਥਾ ਟੀਮ।
ਇੱਕ ਸੰਸਥਾ ਪਰਿਵਰਤਨ, ਹੋਰ ਕੀ ਕਹੋਗੇ?
ਹਾਂਜੀ, ਅਸੀਂ ਉਹ ਹੋਣਹਾਰ ਧੀਆਂ ਨੂੰ ਅੱਗੇ ਲੈ ਕੇ ਆਉਂਦੇ ਹਾਂ ਜਿਹਨਾਂ ਸਮਾਜ ਵਾਸਤੇ ਕੁਛ ਵੱਖਰਾ ਕੀਤਾ ਹੁੰਦਾ, ਜਿਸ ਤਰ੍ਹਾਂ ਕਿ ਉਹਨਾਂ ਨੂੰ ਦੇਖ ਕੇ ਮਤਲਬ ਕਿ ਦੂਜੇ ਬੱਚਿਆਂ ਨੂੰ ਵੀ ਮੋਟੀਵੇਸ਼ਨ ਮਿਲੇ ਵੀ ਅਸੀਂ ਵੀ ਕੁਛ ਕਰ ਸਕਦੇ ਹਾਂ। ਸਾਡੇ ਕੋਲ ਇਹੋ ਜਿਹੇ ਬੱਚੇ ਆਉਂਦੀਆਂ ਨੇ, ਜਿਸ ਤਰ੍ਹਾਂ ਇੱਕ ਦੇ ਪਾਪਾ ਦੀ ਡੈਥ ਹੋ ਗਈ, ਉਹ ਗੰਨੇ ਦੀ ਜੂਸ ਦੀ ਰੇਹੜੀ ਲਾ ਰਹੀ ਸੀਗੀ, ਤਾਂ ਉਹਨੂੰ ਲੋਕ ਮਜ਼ਾਕ ਉਡਾ ਰਹੇ ਸੀ। ਅਸੀਂ ਪਰ ਉਹਨੂੰ ਪੋਲਿਸ਼ ਕੀਤਾ, ਉਹਨੂੰ ਕਿਹਾ ਵੀ ਤੂੰ ਬੇਟੇ ਹੋਰ ਵੀ ਬਹੁਤ ਕੁਛ ਕਰ ਸਕਦੀ ਹੈ, ਔਰ ਆਪਣੇ ਪਰਿਵਾਰ ਨੂੰ ਪਾਲ ਰਹੀ ਹੈ। ਇੱਕ ਮਜ਼ਦੂਰ ਸੀ, ਉਹਦੀ ਡੈਥ ਹੋ ਗਈ, ਉਹਦੀ ਘਰ ਵਾਲੀ ਖੁਦ ਹੀ ਮਤਲਬ ਕਿ ਕੰਟਰੈਕਟਰ ਬਣ ਗਈ ਅਤੇ ਉਹਨੇ ਇੰਨੇ ਉਹਨਾਂ ਨੂੰ ਮਿਸਤਰੀਆਂ ਨੂੰ, ਮਜ਼ਦੂਰਾਂ ਨੂੰ ਕੰਮ ਦੇ ਰੱਖਿਆ। ਇੱਦਾਂ ਮੋਟੀਵੇਸ਼ਨ ਲੜਕੀ ਨੂੰ ਅਸੀਂ ਅੱਗੇ ਲੈ ਕੇ ਆਉਂਦੇ ਹਾਂ ਔਰ ਦੂਜਿਆਂ ਨੂੰ ਵੀ ਇਸ ਤੋਂ ਸਿੱਖਿਆ ਮਿਲਦੀ ਵੀ ਆਪਾਂ ਨੂੰ ਕਿਤੇ ਵੀ ਕੁੜੀਆਂ ਨੂੰ ਘੱਟ ਨਹੀਂ ਸਮਝਣਾ ਚਾਹੀਦਾ।
ਸੰਸਥਾ ਪਰਿਵਰਤਨ ਨੇ ਅੱਜ ਖੂਨਦਾਨ ਕੈਂਪ ਲਗਾਇਆ, ਕੀ ਕਹੋਗੇ ਉਹਦੇ ਲਈ?
ਸਰ, ਇਹ ਸਾਰਾ ਸਾਡਾ ਉਪਰਾਲਾ ਹੈ ਨਾ ਜੀ, ਲੋਕਾਂ ਦੇ ਸਹਿਯੋਗ ਨਾਲ ਜੋ ਹੋ ਰਿਹਾ, ਬਹੁਤ ਸਾਲਾਂ ਤੋਂ ਚੱਲ ਰਿਹਾ, 2008 ਤੋਂ ਸੰਸਥਾ। ਅਸੀਂ ਲੋਕਾਂ ਦੇ ਧੰਨਵਾਦੀ ਹਾਂ ਅਤੇ ਸਾਰੇ ਜਿਹੜੀ ਟੀਮ ਆ ਸਾਡੀ ਮੈਂਬਰਾਂ ਦੇ ਅਤੇ ਉਹਨਾਂ ਦੇ ਸ਼ਲਾਘਾਯੋਗ ਕਦਮ ਰਾਹੀਂ ਇਹ ਕੰਮ ਨੇਪਰੇ ਚੜ੍ਹ ਰਹੇ ਨੇ ਜੀ। ਬਹੁਤ ਜ਼ਿਆਦਾ ਵਧੀਆ ਲੱਗ ਰਿਹਾ।
ਸ਼ਹਿਰ ਵਾਸੀਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਅੱਜ ਦੇ ਦਿਨ?
ਸ਼ਹਿਰ ਨਿਵਾਸੀਆਂ ਨੂੰ ਇਹੀ ਆ ਜੀ ਵੀ ਕਿਸੇ ਦੀ ਬਲੱਡ ਕਰਕੇ ਜਾਨ ਨਾ ਜਾਵੇ, ਕਿਉਂਕਿ ਇਹ ਹੋਰ ਤਾਂ ਇਹਦਾ ਕੋਈ ਹੈ ਨਹੀਂ ਵੀ ਕਿਸੇ ਚੀਜ਼ ਚੋਂ ਨਕਲੀ ਪੈਦਾ ਹੋ ਸਕਦਾ, ਇਹ ਤਾਂ ਬੰਦੇ ਤੋਂ ਬੰਦੇ ਦੇ ਹੀ ਲੱਗੂ। ਘੱਟੋ ਘੱਟ ਆਪਾਂ ਇਹ ਸਹੁੰ ਕਰੀਏ ਵੀ ਨਾਲ ਦੇ ਨੂੰ ਜਾਗਰਤ ਕਰੀਏ ਵੀ ਬਲੱਡ ਦਿਓ, ਤਾਂ ਕਿ ਕਦੇ ਕਿਸੇ ਦੀ ਜਾਨ ਨਾ ਜਾਵੇ, ਚਾਹੇ ਉਹ ਹਸਪਤਾਲ 'ਚ ਜਾ ਕੇ ਦੇਣ, ਚਾਹੇ ਕੈਂਪਾਂ ਰਾਹੀਂ ਦੇਣ। ਇਹਨੂੰ ਆਦਤ ਵਜੋਂ ਅਪਣਾਓ ਇੱਕ।
ਸੰਸਥਾ ਪਰਿਵਰਤਨ ਇਹਦੇ ਨਾਲ ਨਾਲ ਹੋਰ ਕੀ ਸਮਾਜਿਕ ਕਾਰਿਆ ਕਰਦੀ ਹੈ?
ਸੰਸਥਾ ਪਰਿਵਰਤਨ ਵੱਲੋਂ ਬਹੁਤ ਸਾਰੇ ਕਾਰਜ ਕੀਤੇ ਜਾਂਦੇ ਨੇ, ਜਿਵੇਂ ਗਰੀਬ ਬੱਚਿਆਂ ਦੀ ਪੜ੍ਹਾਈ ਹੋ ਗਈ, ਉਹਦੇ ਸੰਬੰਧਿਤ ਜੇ ਖਰਚਾ ਨਹੀਂ ਕਰ ਸਕਦਾ ਕੋਈ ਬਹੁਤ ਜ਼ਿਆਦਾ ਗਰੀਬ ਆ, ਉਹ ਵੀ ਕੋਸ਼ਿਸ਼ ਕਰਦੀ ਆ ਸੰਸਥਾ ਵੀ ਉਹਦੀ ਮਦਦ ਕੀਤੀ ਜਾਵੇ। ਅਤੇ ਇਨਵਾਇਰਮੈਂਟ 'ਤੇ ਕੰਮ ਕਰ ਰਹੀ ਆ ਜੀ, ਤੋਤਾਪੁਰੀ ਰੋਡ 'ਤੇ ਲਾਏ ਨੇ ਬੂਟੇ, ਸਿਨੇਮਾ ਰੋਡ 'ਤੇ ਜਾਂ ਕਿਤੇ ਕਿਸੇ ਦੇ ਵੀ ਭੋਗ ਹੁੰਦਾ, ਸੰਸਥਾ ਵੱਲੋਂ ਉਪਰਾਲਾ ਹੁੰਦਾ ਵੀ ਭੋਗ 'ਤੇ ਬੂਟੇ ਵੰਡੇ ਜਾਣ ਜੀ।
ਇਲਾਜ।
ਅਤੇ ਇਲਾਜ ਚੱਲ ਰਿਹਾ।